ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦੀ ਪਤਨੀ ਔਰ ਦੂਜੇ ਪਾਸੇ ਹਰਜਿੰਦਰ ਸਿੰਘ, ਹਰਜਿੰਦਰ ਸਿੰਘ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਪੰਨੂ ਮਿਲ ਕੇ ਆਇਆ। ਉਹ ਖਬਰ ਤੁਹਾਡੇ ਸਾਹਮਣੇ ਧਰਨੀ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਲੋਕ Bikram Singh Majithia ਔਰ ਦੂਜੇ ਪਾਸੇ ਹਰਜਿੰਦਰ ਸਿੰਘ, ਜਿਹੜੇ ਕਿ ਅਮਰੀਕਾ ਦੇ ਵਿੱਚ ਇੱਕ ਹਾਦਸੇ ਦੇ ਕਾਰਨ ਫਸ ਗਏ ਨੇ ਔਰ ਉਹਨਾਂ ਨੂੰ ਸਜ਼ਾ ਕਿੰਨੀ ਹੋਈ ਹੈ, ਮਾਮਲਾ ਕੀ ਹੈ ਪੂਰਾ, ਇਸ ਖਬਰ ਤੇ ਤੁਹਾਡੇ ਸਾਹਮਣੇ ਚਾਨਣਾ ਪਾਵਾਂਗੇ। ਔਰ ਦੂਜੇ ਪਾਸੇ Bikram Singh Majithia ਦੀ ਜਿਹੜੀ ਪਤਨੀ ਗਨੀਬ ਕੌਰ ਮਜੀਠੀਆ, ਉਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਹੋ ਚੁੱਕਿਆ ਹੈ ਪੰਜਾਬ ਦੀ ਸਰਕਾਰ ਦਾ। ਤੁਹਾਡੇ ਨਾਲ ਮੈਂ ਕਈ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਕਿ ਭਾਈ Bikram Singh Majithia ਦੀ ਪਤਨੀ ਨੇ ਦਰਅਸਲ ਦੇ ਵਿੱਚ ਜਿਸ ਦਿਨ ਦੀ ਗ੍ਰਿਫਤਾਰੀ ਹੁੰਦੀ ਹੈ, ਉਸੇ ਦਿਨ ਤੋਂ ਝੂਠ ਬੋਲਣਾ ਸ਼ੁਰੂ ਕਰ ਦਿੱਤਾ ਸੀ। ਤਾਂ ਹੁਣ ਪੰਜਾਬ ਦੀ ਸਰਕਾਰ ਨੇ ਇੱਕ ਐਸਾ ਜਾਲ ਬੁਣ ਦਿੱਤਾ ਹੈ ਕਿ ਪੂਰੇ ਬਿਕਰਮ ਮਜੀਠੀਆ ਦੇ ਪਰਿਵਾਰ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋ ਗਿਆ। ਤਾਂ ਹੁਣ ਬਿਕਰਮ ਮਜੀਠੀਆ ਦੀ ਖਬਰ ਤੋਂ ਪਹਿਲਾਂ ਤੁਹਾਨੂੰ ਮੈਂ ਉਹੀ ਖਬਰ ਸੁਣਾਉਂਗਾ ਜਿਹੜੀ ਪੰਜਾਬ ਦੇ ਲੋਕ ਬੜੇ ਹੀ ਬੇਤਾਬ ਨੇ। ਦੋਵੇਂ ਖਬਰਾਂ ਵੱਡੀਆਂ ਨੇ, ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਧਰਾਂਗੇ। ਖਾਲਿਸਤਾਨੀ ਪੰਨੂ ਜੇਲ੍ਹ ਦੇ ਵਿੱਚ ਹਰਜਿੰਦਰ ਸਿੰਘ ਨੂੰ ਮਿਲ ਕੇ ਆਏ ਨੇ। ਹਰਜਿੰਦਰ ਸਿੰਘ ਨੂੰ ਪੰਨੂ ਜੇਲ੍ਹ ਦੇ ਵਿੱਚ ਮਿਲਣ ਕਿਉਂ ਜਾਂਦੇ ਨੇ? ਅਕਸਰ ਇੱਕ ਤਾਂ ਇਹ ਗੱਲ ਬਹੁਤ ਵੱਡੀ ਜੁੜ ਗਈ ਹੈ ਔਰ ਦੂਜੇ ਪਾਸੇ ਹਰਜਿੰਦਰ ਸਿੰਘ ਨੂੰ ਜੇਲ੍ਹ ਦੇ ਵਿੱਚ ਕਿਉਂ ਰੱਖਿਆ ਗਿਆ ਔਰ ਕਿੰਨੀ ਸਜ਼ਾ, ਕੀ ਉਹ ਬਾਹਰ ਆ ਸਕਦੇ ਨੇ? ਪੰਜਾਬ ਦੇ ਲੋਕਾਂ ਨੂੰ ਜਿਹੜੀ ਆਸ਼ੰਕਾ ਸੀ, ਕੋਈ ਕਹਿੰਦਾ ਸੀ 50 ਸਾਲ ਤੱਕ ਉਹਨੂੰ ਸਜ਼ਾ ਹੋ ਜਾਣੀ ਹੈ ਤੇ ਕੋਈ ਕਹਿੰਦਾ ਜੀ, ਕਹਿੰਦਾ 45 ਸਾਲਾਂ ਤੱਕ ਹਰਜਿੰਦਰ ਸਿੰਘ ਅਮਰੀਕਾ ਦੀ ਜੇਲ੍ਹ ਦੇ ਅੰਦਰ ਰਹਿਣਗੇ। ਪਰ ਹੁਣ ਪੰਨੂ ਮਿਲ ਕੇ ਆਇਆ, ਉਹਨੇ ਕੀ ਕਿਹਾ? ਖਾਲਿਸਤਾਨ ਦੇ ਰੂਪ ਦੇ ਵਿੱਚ ਉਹਨਾਂ ਨੇ ਉਸ ਬੰਦੇ ਨੂੰ ਆਪਣੀ ਓਰ ਅਟਰੈਕਟ ਕਰ ਲਿਆ, ਕਿਉਂਕਿ ਖਾਲਿਸਤਾਨੀ ਦੱਸ ਰਹੇ ਨੇ ਹਰਜਿੰਦਰ ਸਿੰਘ ਨੂੰ। ਔਰ ਇਹਨਾਂ ਦਾ ਕਹਿਣਾ ਕੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ Bikram Singh Majithia ਦੀ ਪਤਨੀ ਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦਾ ਕਿਵੇਂ ਹੁੰਦਾ, ਉਹ ਵੀ ਤੁਹਾਡੇ ਸਾਹਮਣੇ ਸੁਣਾਵਾਂਗੇ, ਸੁਣੋ।
ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਤੁਸੀਂ ਹੁਣੇ ਹਰਜਿੰਦਰ ਸਿੰਘ ਹੁਣਾਂ ਨੂੰ ਮੁਲਾਕਾਤ ਕਰਕੇ ਆਏ ਹੋ, ਕੀ ਵਿਚਾਰਾਂ ਜਿਹੜੀਆਂ ਜੀ ਉਹ ਹਰਜਿੰਦਰ ਸਿੰਘ ਦੇ ਨਾਲ ਹੋਈਆਂ ਨੇ?
ਦੇਖੋ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਹਰਜਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ ਸੰਡੇ ਨੂੰ, ਐਤਵਾਰ ਨੂੰ ਇਹ ਫੈਸਲਾ ਲਿਆ ਕਿ ਉਹ ਆਪਣੀ ਹਰਜਿੰਦਰ ਸਿੰਘ ਦੀ ਵਕਾਲਤ ਲਈ ਆਪਣੇ ਵਕੀਲ ਰੱਖਣਗੇ ਤੇ ਇਸ ਕੇਸ ਨੂੰ ਸਾਂਭਣਗੇ। ਸੋ ਇਹ ਗੱਲ ਮੈਂ ਪਹਿਲਾਂ ਦੱਸਣਾ ਚਾਹੁੰਦਾ ਕਿ ਮੈਂ ਇੱਥੇ ਸਿੱਖਸ ਫਾਰ ਜਸਟਿਸ ਵੱਲੋਂ ਆਇਆ। ਮੈਂ ਇਸ ਕਰਕੇ ਆਇਆ ਕਿਉਂਕਿ ਉਹ ਖਾਲਿਸਤਾਨੀ ਪੱਖੀ ਹਰਜਿੰਦਰ ਸਿੰਘ ਹੈ। ਮੈਂ ਇਸ ਕਰਕੇ ਪਹੁੰਚਿਆ ਸੀ ਕਿ ਲਗਾਤਾਰ ਇੱਥੇ ਖਬਰਾਂ ਛਪਦੀਆਂ ਪਈਆਂ ਜਿਹੜੀਆਂ ਕਿ ਹਰਜਿੰਦਰ ਸਿੰਘ ਦੇ ਖਿਲਾਫ ਹੈ, ਤੇ ਇੱਕ ਹਿੱਸਾ ਇਹ ਹੈ ਕਿ ਜਿਹਦੇ ਵਿੱਚ ਜਿਹੜੇ ਵਿਕਟਮਸ ਹੈ, ਇਹ ਸ਼ੋਅ ਕਰਨ ਵਾਸਤੇ ਕਿ ਜਿਹੜੇ ਸਿੱਖਸ ਹੈਗੇ ਆ, ਅਮਰੀਕਨ ਸਿੱਖਸ ਹੈ, they stand in solidarity with the victims. ਸੋ ਇਹ ਗੱਲਾਂ ਪਹਿਲਾਂ ਆਪਾਂ ਦੱਸਣੀਆਂ ਜ਼ਰੂਰੀ ਸੀ। ਸੋ ਜਦੋਂ ਮੈਂ ਮਿਲਿਆ ਤੇ ਇਹ ਮੈਂ ਅਬਜ਼ਰਵ ਕੀਤਾ, ਇਹ ਉਹਦੀ ਹਰਜਿੰਦਰ ਸਿੰਘ ਦੀ ਸਟੇਟਮੈਂਟ ਨਾ ਲਵੇ ਕੋਈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਨੂ ਦੇ ਇਰਾਦੇ ਕੀ ਸੀ। ਯਾਨੀ ਅਕਸਰ ਤੁਸੀਂ ਵੇਖਿਆ ਕਿ ਖਾਲਿਸਤਾਨੀ ਪੰਨੂ ਪੰਜਾਬ ਦੇ ਅੰਦਰ ਕਈ ਵਾਰ ਤਾਂ ਅੱਗ ਲਾ ਚੁੱਕੇ ਨੇ ਔਰ ਦੂਜੇ ਪਾਸੇ ਸਿੱਖ ਕੌਮ ਦੀ ਗੱਲ ਕਰਦੇ ਨੇ। ਉਹ ਕਹਿੰਦਾ ਖਾਲਿਸਤਾਨੀ ਪੱਖੀ ਹੈ ਹਰਜਿੰਦਰ ਸਿੰਘ, ਐਸ ਕਰਕੇ ਮੈਂ ਉਹਨੂੰ ਜੇਲ੍ਹ ਦੇ ਅੰਦਰ ਮਿਲ ਕੇ ਆਇਆ। ਉਹ ਜੇਲ੍ਹ ਦੇ ਗੇਟ ਦੇ ਵਿੱਚ ਖੜੇ ਸੀ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਬਾਰ-ਬਾਰ ਅੱਗ ਲਾਉਣ ਦੀ ਕੋਸ਼ਿਸ਼ ਇਸੇ ਪੰਨੂ ਦੁਆਰਾ ਕਈ ਵਾਰ ਕੀਤੀ ਗਈ ਹੈ। ਚਲੋ ਠੀਕ ਹੈ ਵੀ ਪੰਜਾਬ ਪ੍ਰਤੀ ਜੇਕਰ ਕੋਈ ਸਿੱਖਾਂ ਪ੍ਰਤੀ ਹਿੱਤ ਰੱਖਦਾ ਤਾਂ ਚੰਗੀ ਗੱਲ ਹੈ, ਪਰ ਜਿੱਥੇ ਪੰਜਾਬ ਨੂੰ ਤੋੜਨ ਦੀ ਗੱਲ, ਪੰਜਾਬ ਨੂੰ ਵਿਗਾੜਨ ਦੀ ਗੱਲ ਜਾਂ ਖਾਲਿਸਤਾਨ ਦੇ ਨਾਮ ਤੇ ਮੁੱਖ ਮੰਤਰੀ ਨੂੰ ਵੀ ਧਮਕੀਆਂ ਕਈ ਵਾਰ ਇਹੀ ਪੰਨੂ ਦੇ ਚੁੱਕਿਆ। ਤਾਂ ਹੁਣ ਆ ਜਾਓ ਦੂਜੇ ਪਾਸੇ ਕਿ Bikram Singh Majithia ਦੀ ਪਤਨੀ ਦੇ ਉੱਤੇ ਪੰਜਾਬ ਦੀ ਸਰਕਾਰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ, ਕਈ ਵਾਰ ਤੁਸੀਂ ਇਹ ਗੱਲ ਸੁਣ ਵੀ ਚੁੱਕੇ ਹੋਵੋਗੇ ਕਿ ਉਹਨਾਂ ਦੀ ਪਤਨੀ ਨੂੰ ਦਰਅਸਲ ਦੇ ਵਿੱਚ ਇੱਕ ਨੋਟਿਸ ਜਾਰੀ ਹੋਇਆ ਸੀ, ਜਿਹਦੇ ਵਿੱਚ ਸਿੱਧੇ ਤੌਰ ਦੇ ਉੱਤੇ ਲਿਖਿਆ ਸੀ ਕਿ ਭਾਈ ਤੁਹਾਡੀ ਪੁੱਛ ਦੱਸ ਕਰਨੀ ਹੈ, ਕਿਉਂਕਿ ਉਹਨਾਂ ਨੇ ਸ਼ੁਰੂ ਤੋਂ ਜਿਸ ਦਿਨ ਦੀ Bikram Singh Majithia ਦੀ ਗ੍ਰਿਫਤਾਰੀ ਹੁੰਦੀ ਹੈ, ਉਸੇ ਦਿਨ ਤੋਂ ਦਰਅਸਲ ਦੇ ਵਿੱਚ ਉਹਨਾਂ ਨੇ ਝੂਠ ਬੋਲਣਾ ਸ਼ੁਰੂ ਕਰ ਦਿੱਤਾ ਸੀ। ਕਹਿੰਦੇ ਜੀ ਸਾਡਾ Bikram Singh Majithia ਸਰਕਾਰਾਂ ਦੀ ਪੋਲ ਖੋਲ੍ਹਦਾ, ਇਹਨੂੰ ਅਰੈਸਟ ਕਰਕੇ ਜਾਂ ਇਹਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਪੰਜਾਬ ਦੀ ਸਰਕਾਰ ਨੇ ਬਹੁਤ ਵੱਡਾ ਮਾੜਾ ਕੰਮ ਕੀਤਾ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਪੰਜਾਬ ਦੇ ਲੋਕਾਂ ਦੇ ਕਹਿਣ ਤੇ ਚੱਲੇ ਨੇ। ਇੱਕ ਪਾਸੇ ਪੰਜਾਬ ਦੇ ਲੋਕਾਂ ਨੇ ਔਰ ਵਿਰੋਧੀ ਪਾਰਟੀਆਂ ਨੂੰ, ਜਿਹੜੇ ਇਹਨਾਂ ਦੇ ਲੀਡਰ ਜਾਂ ਇਹਨਾਂ ਦੇ ਵਕੀਲ ਬਿਕਰਮ ਮਜੀਠੀਆ ਦੇ ਆਪਣੇ ਦੋਸਤ ਜਾਂ ਆਪਣੇ ਰਿਸ਼ਤੇਦਾਰ ਸਮਝ ਰਹੇ ਨੇ ਵਿਰੋਧੀ ਪਾਰਟੀਆਂ ਨੂੰ, ਤਾਂ ਉਹੀ ਬੰਦਿਆਂ ਨੇ ਇਸੇ ਪੰਜਾਬ ਦੀ ਸਰਕਾਰ ਨੂੰ Bikram Singh Majithia ਨੂੰ ਗ੍ਰਿਫਤਾਰ ਕਰਨ ਵਾਸਤੇ ਉਕਸਾਇਆ ਸੀ। ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਕਾਂਗਰਸ ਦੇ ਲੀਡਰ ਚੰਨੀ ਸਾਹਿਬ, ਖਹਿਰਾ ਸਾਹਿਬ, ਬਾਜਵਾ ਸਾਹਿਬ, ਇਹਨਾਂ ਨੇ ਉਕਸਾਇਆ ਸੀ। ਕਹਿੰਦੇ ਜੀ ਤੁਸੀਂ ਤਾਂ ਛੋਟੇ-ਮੋਟੇ ਤਸਕਰਾਂ ਤੇ ਐਕਸ਼ਨ ਕਰਦੇ ਹੋ, ਪੰਜਾਬ ਦੇ ਵਿੱਚ ਬਹੁਤ ਵੱਡੇ ਮਗਰਮੱਛ ਨੇ ਜਿਨ੍ਹਾਂ ਨੂੰ ਫੜਨਾ ਹਲੇ ਬਾਕੀ ਹੈ। ਤਾਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੇ Bikram Singh Majithia ਦੇ ਉੱਤੇ ਐਕਸ਼ਨ ਕਰ ਦਿੱਤਾ, ਤਾਂ ਫਿਰ ਉਹੀ ਲੀਡਰ ਉਲਟਾ ਮੁੱਖ ਮੰਤਰੀ ਭਗਵੰਤ ਮਾਨ ਦੇ ਗਲੇ ਪੈ ਗਏ ਸੀ। ਕਹਿੰਦੇ ਜੀ ਇਹ ਤਾਂ ਬੜਾ ਮਾੜਾ ਕੰਮ ਕੀਤਾ। ਤੇ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ? ਕਹਿੰਦੇ ਬਹੁਤ ਚੰਗਾ ਕੰਮ ਕੀਤਾ ਕਿ ਬਾਦਲਾਂ ਨੂੰ ਹੱਥ ਪਾਇਆ। ਇਹ ਬਾਦਲ ਜਿਹੜੇ ਕਿ ਹੈਗੇ ਨੇ ਪੰਜਾਬ ਦੇ ਅੰਦਰ, ਇਹ ਉਹ ਝੱਫ ਹੈ ਜਿਹਨੂੰ ਅੱਜ ਤੱਕ ਰਿਕਾਰਡ ਰਿਹਾ ਪੰਜਾਬ ਦੇ ਵਿੱਚ ਕੋਈ ਵੀ ਮੁੱਖ ਮੰਤਰੀ ਦੁਆਰਾ ਛੇੜਿਆ ਤੱਕ ਨਹੀਂ ਗਿਆ। ਤੇ ਅੱਜ ਜਿਹੜੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਵਾਸੀਆਂ ਦੇ ਕਹਿਣ ਦੇ ਉੱਤੇ ਇਹਨਾਂ ਲੀਡਰਾਂ ਨੇ ਉਕਸਾ ਦਿੱਤਾ ਸੀ। ਉਹਨਾਂ ਦੇ ਉਕਸਾਉਣ ਦੇ ਉੱਤੇ Bikram Singh Majithia ਇਕੱਲਾ ਹੀ ਨਹੀਂ, ਬਲਕਿ ਉਹਨਾਂ ਦੀ ਪਤਨੀ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਇਹਨਾਂ ਤੇ ਵੀ ਐਕਸ਼ਨ ਹੋਣ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਸਾਹਿਬ ਬੇਅਦਬੀਆਂ ਤੇ ਕਾਨੂੰਨ ਬਣਾ ਕੇ ਲਿਆਏ ਨੇ। ਤਾਂ ਜਿਹੜੀਆਂ ਬੇਅਦਬੀਆਂ ਨੇ, ਉਹ ਅਕਸਰ ਤੁਸੀਂ ਪੰਜਾਬ ਦੇ ਸਾਰੇ ਲੋਕ ਸਾਡੇ ਜਾਣਦੇ ਨੇ ਕਿ ਭਾਈ ਬੇਅਦਬੀ ਕਰਾਉਣ ਵਾਲੇ ਸਭ ਤੋਂ ਵੱਡੇ ਗੁਨੇਗਾਰ ਜੇਕਰ ਕੋਈ ਹੈ ਪੰਜਾਬ ਦੇ ਵਿੱਚ ਤਾਂ ਉਹ ਇਹੀ ਬਾਦਲ ਨੇ। ਤਾਂ ਹੁਣ Bikram Singh Majithia ਦੀ ਪਤਨੀ ਦੇ ਉੱਤੇ ਐਕਸ਼ਨ ਕਿਹੜਾ ਹੋ ਗਿਆ? ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਦੇ ਵਿੱਚ ਪਹਿਲੀ ਵਾਰ Bikram Singh Majithia ਦੀ ਪਤਨੀ ਨੂੰ ਪੁੱਛ ਦੱਸ ਹੋਣ ਜਾ ਰਹੀ ਹੈ। ਉਹਨਾਂ ਨੂੰ ਕਹਿੰਦੇ ਜੀ ਜੇਲ੍ਹ ਦੇ ਵਿੱਚ ਵੀ ਧੱਕਿਆ ਜਾ ਸਕਦਾ। ਇਹ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਉਹਨਾਂ ਨੇ ਸਿੱਧੇ ਤੌਰ ਤੇ ਮੁੱਖ ਮੰਤਰੀ ਨੂੰ ਧਮਕੀ ਦਿੱਤੀ ਹੈ। ਇਸ ਦਾ ਵੀ ਇੱਕ ਪ੍ਰਾਵਧਾਨ ਬਣਦਾ, ਇਹਦੀ ਧਾਰਾ ਬਣਦੀ ਹੈ। ਮੌਜੂਦਾ ਮੁੱਖ ਮੰਤਰੀ ਨੂੰ ਧਮਕੀ ਦੇਣਾ ਕੋਈ ਆਮ ਗੱਲ ਨਹੀਂ ਹੈ। ਜੇਕਰ ਗੰਭੀਰਤਾ ਦੇ ਨਾਲ ਪੰਜਾਬ ਦੀ ਸਰਕਾਰ, ਪੰਜਾਬ ਦੇ ਇਹਨਾਂ ਦੇ ਚੁਣੇ ਹੋਏ ਨੁਮਾਇੰਦੇ ਇਸ ਗੱਲ ਨੂੰ ਲੈਂਦੇ ਆ ਜਾਂ ਪ੍ਰਸ਼ਾਸਨ, ਤਾਂ ਫਿਰ ਪੱਕੇ ਤੌਰ ਤੇ ਕਹਿ ਸਕਦੇ ਆ ਬਿਕਰਮ ਮਜੀਠੀਆ ਦੀ ਪਤਨੀ ਨੂੰ ਜੇਲ੍ਹ ਵੀ ਹੋ ਸਕਦੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।